ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਵਿੱਕੀ ਬਾਜਵਾ, ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ, ਜੋ ਕਿ ਕੁਛ ਪਿਛਲੇ ਦਿਨਾਂ ਤੋਂ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਪਚਵੰਜਾ ਲੱਖ ਰੁਪਈਆ ਲੈ ਕੇ ਦੇ ਕੇ ਇਹਨੇ ਰਿਸ਼ਵਤ ਵੀ ਇਹਨੂੰ ਪ੍ਰਧਾਨਗੀ ਦਿੱਤੀ ਗਈ ਹੈ, ਜਾਂ ਪਚਵੰਜਾ ਲੱਖ ਰੁਪਈਆ। ਮੈਂ ਬਾਬਾ ਸਿੱਧ ਜੀ ਤੇ ਇੱਥੇ ਸਾਡੀ ਯੂਨੀਅਨ ਦੀ ਸਾਰੀ ਸੰਸਥਾ ਬਾਬਾ ਸਿੱਧ ਨੂੰ ਨਾਗਰਿਆਂ ਨੂੰ ਮੰਨਦੀ ਹੈ ਜੀ। ਅਸੀਂ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸਹੁੰ ਚੁੱਕੀ ਹੈ ਇੱਥੇ ਵੀ ਜੇ ਅਸੀਂ ਪਚਵੰਜਾ ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਸੌ- ਅਹ ਕੋਈ ਪਚਵੰਜਾ ਲੱਖ ਰੁਪਈਆ ਦਿੱਤਾ ਹੋਵੇ, ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚੂਨਰ ਗੱਡੀ ਦਿੱਤੀ ਹੈ ਜੀ, ਵੀ ਇਹ ਗੱਲ ਦੀ ਮੈਂ ਸਹੁੰ ਚੱਕੀ ਆ ਇੱਥੇ ਬਾਬੇ ਸਿੱਧ ਦੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਨੂੰ ਵਾਰ-ਵਾਰ ਇਹ ਗੱਲ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਵੀ ਹਾਂ ਤੁਸੀਂ ਵੀ ਪਚਵੰਜਾ, ਸਾਡਾ ਪਰਿਵਾਰ ਸਾਰੇ ਸ਼ਹਿਰ ਨੂੰ ਪਤਾ ਵੀ ਅਸੀਂ ਕਿਹੋ ਜਿਹੇ ਬੰਦੇ ਆ, ਕਿਹੋ ਜਿਹੇ ਨਹੀਂ। ਸਾਨੂੰ ਵਾਰ-ਵਾਰ ਬਦਨਾਮ ਨਾ ਕਰੋ। ਇੱਕ ਲੀਡਰਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਯੂਨੀਅਨ ਨੂੰ ਬਖਸ਼ ਦਿਓ, ਸਾਡੀ ਯੂਨੀਅਨ ਤੇ ਤਰਸ ਖਾ ਲਓ। ਸਾਡੇ ਪਰ- ਗਰੀਬ ਆਪਰੇਟਰ ਲੋਕ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਰੋਜੀ ਰੋਟੀ ਆ। ਤੁਹਾਡੇ ਮੂਹਰੇ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ।